ਚਾਹੇ ਪਾਣੀ ਦੀ ਕਿੱਲਤ ਹੋਵੇ, ਚਾਹੇ ਲਾਈਟਾਂ ਹੋਣ, ਚਾਹੇ ਸੜਕਾਂ ਹੋਣ, ਉਸ ਦੀ ਰਾਖੀ ਕਰਨ ਵਾਸਤੇ 21 ਤਰੀਕ ਨੂੰ ਤੁਹਾਡਾ ਨੁਮਾਇੰਦਾ ਚੁਣਿਆ ਜਾਣਾ ਹੈ। ਮੈਂ ਤਾਂ ਸਿਰਫ ਇੱਕੋ ਬੇਨਤੀ ਕਰਨੀ ਹੈ ਕਿ ਸਰਕਾਰ ਅੱਜ ਤੋਂ ਪਹਿਲਾਂ, 2.5 ਸਾਲ ਪਹਿਲਾਂ ਤੁਸੀਂ ਲੋਕਾਂ ਨੇ ਆਮ ਆਦਮੀ ਪਾਰਟੀ ਦੀ ਬਣਾਈ ਸੀ। ਤੁਸੀਂ ਲੋਕਾਂ ਨੇ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ, ਤੁਸੀਂ ਆਮ ਹੀ ਆਦਮੀ ਹੋ ਔਰ ਤਕਰੀਬਨ ਅੱਜ ਹਾਊਸ ਵੀ ਆਮ ਆਦਮੀ ਪਾਰਟੀ ਦਾ ਬਣਨ ਜਾ ਰਿਹਾ ਹੈ। ਔਰ ਮੈਂ ਆਸ ਹੈ ਕਿ ਤੁਸੀਂ ਜਿਹੜੀ ਤੁਹਾਡੀ ਕੀਮਤੀ ਵੋਟ ਹੈ, ਉਹ ਆਪਣੇ ਨੁਮਾਇੰਦੇ ਨੂੰ ਪਾ ਕੇ ਆਪਣੇ ਹੱਕਾਂ ਦੀ ਰਾਖੀ ਵਾਸਤੇ ਜਿੱਥੇ ਭੇਜਣਾ ਹੈ, ਉੱਥੇ ਮੈਂ ਇੱਕ ਗੱਲ ਕਹਿਣਾ ਜ਼ਰੂਰੀ ਸਮਝਾਂਗਾ, ਕਿਉਂਕਿ ਸਰਕਾਰ ਤੁਹਾਡੀ ਬਣਾਈ ਸਰਕਾਰ ਹੈ ਪੰਜਾਬ ਦੇ ਵਿੱਚ। ਜੇ ਸਰਕਾਰ ਤੁਹਾਡੀ ਬਣਾਈ ਹੋਈ ਹੈ ਆਮ ਆਦਮੀ ਪਾਰਟੀ ਦੀ, ਤੇ ਹਾਊਸ ਵੀ ਆਮ ਆਦਮੀ ਪਾਰਟੀ ਦਾ ਬਣਨਾ ਤਾਂ ਨੈਚੁਰਲੀ ਹੈ। ਜੇ ਆਪਾਂ ਵੋਟ ਕਿਸੇ ਹੋਰ ਕੈਂਡੀਡੇਟ ਨੂੰ ਪਾ ਦਿਆਂਗੇ, ਉਹ ਵੋਟ ਤੁਹਾਡੀ ਵੇਸਟ ਜਾਣੀ ਹੈ, ਕਿਉਂਕਿ ਆਮ ਆਦਮੀ ਪਾਰਟੀ ਰਿਲੇਟਡ ਜਿਹੜਾ ਮੈਂਬਰ ਬਣ ਕੇ ਜਾਏਗਾ, ਉਹਨੂੰ ਹੀ ਫੰਡ ਮਿਲਣੇ ਨੇ। ਜੇ ਦੂਸਰੀ ਪਾਰਟੀ ਦਾ ਬੰਦਾ ਚਲਾ ਗਿਆ, ਉਹਨੂੰ ਫੰਡ ਤਾਂ ਮਿਲਣੇ ਨਹੀਂ ਔਰ 5 ਸਾਲ ਆਪਾਂ ਖਰਾਬ ਕਰਾਂਗੇ। ਮੈਂ 2.5 ਸਾਲ ਲਗਾਤਾਰ ਤੁਹਾਡੇ ਹਲਕੇ ਦੀ, ਤੁਹਾਡੇ ਵਾਰਡ ਦੀ ਡਿਵੈਲਪਮੈਂਟ ਕਰਾਈ ਹੈ ਔਰ ਰਾਜਾ ਜੀ ਨੇ 2 ਸਾਲ ਲਗਾਤਾਰ ਤੁਹਾਡਾ ਸੇਵਾਦਾਰ ਬਣ ਕੇ ਇੱਥੇ ਇਸ ਇਲਾਕੇ ਦੀ ਸੇਵਾ ਕੀਤੀ ਹੈ। ਔਰ ਮੈਂ ਕਹਿ ਸਕਦਾ ਜੀ, ਆਪਣਾ ਢੱਕਣ ਸੀਵਰ ਦਾ ਖੁੱਲ੍ਹੇ ਵੇ ਕੋਲ ਖੜ੍ਹ ਨਹੀਂ ਸਕਦਾ। ਰਾਜੇ ਨੇ ਕੋਲ ਖੜ੍ਹ ਕੇ ਸੀਵਰ ਵੀ ਸਾਫ਼ ਕਰਾਇਆ। ਤੁਹਾਡਾ ਕਿੱਥੇ ਜਿੱਥੇ ਪਾਣੀ ਜੰਮਦਾ ਹੁੰਦਾ ਸੀ, ਉੱਥੇ ਲਾਈਨਾਂ ਵੀ ਕਟਾ ਕੇ ਸਾਰੀਆਂ ਸਵਾ ਕੇ ਤੁਹਾਨੂੰ ਸਾਫ਼ ਕਰਾ ਕੇ ਤੁਹਾਡੇ ਘਰਾਂ ਨੂੰ ਪਾਣੀ ਦਿੱਤਾ। ਸਹੀ ਮਾਇਨੇ ਹੱਕਦਾਰ ਤੁਹਾਡਾ ਹੈ ਰਾਜਾ ਵੋਟ ਦਾ, ਤੇ ਆਪਾਂ ਵੋਟ ਪਾਣੀ ਚਾਹੀਦੀ ਹੈ, ਕਿਉਂਕਿ ਆਪਾਂ ਸਵੇਰੇ ਤੋਂ ਲੈ ਕੇ ਸ਼ਾਮ ਤੱਕ ਉਹ ਦਿਹਾੜੀਦਾਰ ਲੈ ਕੇ ਆਈਏ ਤੇ ਉਹ ਵੀ ਸ਼ਾਮ ਨੂੰ ਦਿਹਾੜੀ ਮੰਗਦਾ ਹੈ। ਪਰ ਇਹਨੇ 2 ਸਾਲ ਕੰਮ ਕੀਤਾ ਹੈ, ਇਹਦਾ ਹੱਕ ਬਣਦਾ ਵੋਟ ਤੇ, ਆਪਾਂ ਨੂੰ ਹੱਕ ਦਿੰਦਾ ਹੈ ਇਹਦੀ ਮਿਹਨਤ ਦਾ ਮੋੜਨ ਦਾ, ਕਿਉਂਕਿ ਆਪਾਂ ਸਾਰੇ ਬੁੱਧੀਜੀਵੀ ਪੜ੍ਹੇ ਲਿਖੇ ਲੋਕ ਬੈਠੇ ਆ ਸਾਹਮਣੇ ਔਰ ਸਾਰੇ ਸੋਚ ਵਿਚਾਰ ਕੇ ਕਰਨ ਵਾਲੇ ਲੋਕ ਨੇ। ਔਰ ਆਪਾਂ ਕਈ ਵਾਰੀ ਕਹਿੰਦੇ ਨੇ ਮਤ ਦਾ ਦਾਨ ਕਰ ਦਿਓ, ਮਤ ਦਾ ਦਾਨ ਕਦੇ ਨਹੀਂ ਕਰਨਾ ਚਾਹੀਦਾ। ਮਤ ਨਾਲ ਵੋਟ ਪਾਣੀ ਚਾਹੀਦੀ ਹੈ, ਸੋਚ ਕੇ ਵੋਟ ਪਾਣੀ ਚਾਹੀਦੀ ਹੈ। ਤੁਹਾਡੇ ਕੋਲ ਤਿੰਨ ਕੈਂਡੀਡੇਟ ਨੇ, ਇੱਕ ਬੀਜੇਪੀ ਦਾ, ਇੱਕ ਕਾਂਗਰਸ ਦਾ, ਇੱਕ ਸਾਡੀ ਆਮ ਆਦਮੀ ਪਾਰਟੀ ਦਾ। ਤਿੰਨੋਂ ਕੈਂਡੀਡੇਟ ਨੇ, ਤੁਸੀਂ ਤਿੰਨੋਂ ਇੱਕ ਦਿਨ ਪਹਿਲਾਂ 20 ਤਰੀਕ ਸ਼ਾਮ ਨੂੰ ਪਰਿਵਾਰ 'ਚ ਬੈਠ ਕੇ ਸਾਡੀ ਬੇਟੀ, ਦੂਜੇ ਪਾਸੇ ਜਿਹੜਾ ਦੋ ਵਾਰੀ ਚਾਰ ਵਾਰੀ ਤੁਸੀਂ ਜਿਤਾ ਲਿਆ, ਤੀਸਰਾ ਬੀਜੇਪੀ ਵਾਲਾ, ਤਿੰਨਾਂ ਨੂੰ ਬਰਾਬਰ ਰੱਖ ਲਿਓ। ਇੱਕ ਦੇ ਨਾਲ ਤਾਂ ਮੈਂ ਖੜਾ, ਤੁਹਾਡਾ ਵਿਧਾਇਕ ਐਮਐਲਏ ਜਿਹਨੂੰ ਤੁਸੀਂ ਬਣਾਇਆ ਸੀ 2.5 ਸਾਲ ਪਹਿਲਾਂ, ਫੰਡ ਮੈਂ ਦੇਣੇ ਆ।
ਆਪਾਂ ਇਹਨੂੰ ਚੂਜ਼ ਕਰਨਾ ਜਿਹਨੇ 2 ਸਾਲ ਦੀ ਸੇਵਾ ਕੀਤੀ ਹੈ, 2 ਸਾਲ ਮਿਹਨਤ ਕਰਕੇ ਤੁਹਾਡੇ ਮੋਢੇ ਨਾਲ ਮੋਢੇ ਜੋੜ ਕੇ ਤੁਹਾਡੇ ਕੰਮਾਂ ਦੀ ਰਾਖੀ ਇਸ ਬੱਚੀ ਨੇ ਕੀਤੀ ਤੇ ਰਾਜਾ ਨੇ ਕੀਤੀ। ਦੂਸਰੇ ਪਾਸੇ ਜਿਹੜਾ ਡਿਕਟੇਟਰਸ਼ਿਪ ਆਪਾਂ ਕਹਿ ਸਕਦੇ ਹਾਂ, ਜੇ ਕੋਈ ਸਾਈਨ ਕਰਾਉਣ ਚੱਲ ਜਾਵੇ ਤਾਂ ਆਪਾਂ ਸਾਈਨ ਵੀ ਨਹੀਂ ਕਰਨੇ। ਇਦਾਂ ਹੀ ਹੈ ਨਾ ਜੀ? ਮਾੜਾ ਹੁੰਗਾਰਾ ਬੋਲਦੇ, ਕੁਛ ਨਹੀਂ ਕੁਛ ਕਹਿਣ ਲੱਗੇ ਆਪਾਂ ਨੂੰ। ਇਦਾਂ ਹੀ ਹੈ ਨਾ? ਜੋ ਆਪਾਂ ਸਾਈਨ ਕਰਾਉਣ ਚੱਲੇ, ਆਪਾਂ ਸੋਚਣਾ ਸਾਈਨ ਕਰਨੇ ਕਿ ਨਹੀਂ ਕਰਨੇ। ਰਾਜਾ ਮੇਰੇ ਕੋਲ ਸਾਈਨ ਕਰਾ, 100-100 ਸਾਈਨ ਕਰਾ ਕੇ ਸਵੇਰੇ ਲੈ ਜਾਂਦਾ। ਕਹਿਣ ਦਾ ਭਾਵ ਹੈ ਕਿ ਆਪਾਂ ਈਜ਼ੀ ਜੋਬ ਕਰਨੀ ਹੈ ਕਿ ਹਰ ਫੈਸਿਲਿਟੀ ਤੁਹਾਡੇ ਘਰ ਆਵੇ। ਆਮ ਆਦਮੀ ਪਾਰਟੀ ਨੇ ਕੀ ਵਾਅਦਾ ਕੀਤਾ ਸੀ? ਬਿਜਲੀ ਫ੍ਰੀ। ਆ ਰਿਹਾ ਕਿ 90% ਬਿਜਲੀ ਦਾ ਬਿੱਲ ਜ਼ੀਰੋ? ਹੱਥ ਖੜਾ ਕਰਿਓ ਮਾੜਾ ਜਿਹਦਾ ਬਿੱਲ ਜ਼ੀਰੋ ਆ ਰਿਹਾ। ਹੈਲਥ ਸੇਵਾਵਾਂ, ਹਰ ਮਹੱਲੇ 'ਚ ਮੁਹੱਲਾ ਕਲੀਨਿਕ, ਤੁਹਾਡੇ ਬਾਹਰ ਪਾਰਕ 'ਚ ਮੁਹੱਲਾ ਕਲੀਨਿਕ ਖੋਲ੍ਹਿਆ ਸੀ ਮੈਂ। ਸਵੇਰੇ 8 ਤੋਂ ਲੈ ਕੇ 2 ਵਜੇ ਤੱਕ ਉੱਥੇ ਹਸਪਤਾਲ ਖੁੱਲ੍ਹਾ ਹੁੰਦਾ। ਹੁਣ ਮੈਂ ਤੁਹਾਨੂੰ ਖੁਸ਼ੀ ਦੀ ਗੱਲ ਦੱਸਾਂ, 30 ਬੈੱਡ ਦਾ ਹਸਪਤਾਲ ਬਣਾਤਾ ਤੁਹਾਡੇ ਚੌਂਕ 'ਚ। ਦੇਖਿਆ ਕਿ ਨਹੀਂ? ਜਿਸ ਦਿਨ ਇਲੈਕਸ਼ਨ ਕੋਡ ਲੱਗਣਾ ਸੀ, ਜਿਸ ਦਿਨ ਇਲੈਕਸ਼ਨ ਹੋਣਾ ਸੀ, ਸਾਨੂੰ ਕਾਹਲੀ ਸੀਗੀ, ਉਸ ਤੋਂ 2 ਦਿਨ ਪਹਿਲਾਂ ਅਸੀਂ ਚਾਲੂ ਕਰਤਾ ਉਹਨੂੰ। ਮਨੀ ਰਾਮ ਬਲਵੰਤ ਰਾਏ ਦੇਖਿਆ? ਦੇਖਿਆ? ਪੁਰਾਣੀ ਕਚਹਿਰੀ ਦੇਖੀ ਹੈ ਨਾ? ਕੈਲਾਸ਼ ਸਿਨੇਮੇ ਤੋਂ ਆਪਾਂ ਜਾਈਏ, ਸੱਜੇ ਪਾਸੇ ਮੁੜ ਜੀ, ਯਾਰਕ ਹੋਜਰੀ ਆ, ਉਹਦੇ ਨਾਲ ਹੀ ਮਨੀ ਰਾਮ ਬਲਵੰਤ ਰਾਏ ਆ। ਉੱਥੇ ਨਾਲ ਹੀ ਸਿਵਲ ਸਰਜਨ ਦਾ ਦਫ਼ਤਰ ਹੈ। ਉੱਥੇ ਨੁੱਕਰ ਤੇ 30 ਬੈੱਡ ਦਾ ਹਸਪਤਾਲ ਨਵਾਂ ਬਣਾਤਾ। ਹੁਣੇ ਜਾ ਕੇ ਦੇਖ ਕੇ, ਉੱਥੇ ਖੁੱਲ੍ਹਾ ਹੈ। 24 ਘੰਟੇ ਡਾਕਟਰ, 24 ਘੰਟੇ ਸਟਾਫ, ਐਮਰਜੈਂਸੀ ਜਦੋਂ ਮਰਜ਼ੀ ਚੱਲ ਜਾਓ, ਦਵਾਈ ਫ੍ਰੀ, ਸਿਰਫ 10 ਰੁਪਏ ਦੀ ਪਰਚੀ, ਦਵਾਈ ਫ੍ਰੀ। ਆਹ ਸਾਡੀਆਂ ਮਾਤਾਵਾਂ ਭੈਣਾਂ ਬੈਠੀਆਂ ਨੇ, ਪਤਾ ਇਹਨਾਂ ਨੂੰ। ਜੱਚਾ ਬੱਚਾ ਵਾਸਤੇ ਗਾਇਨੀ ਦਾ ਹਸਪਤਾਲ ਨਾਲ ਸੀ, 10 ਮਿੰਟ ਲੱਗੇ ਆ। ਫਿਰ ਅੱਜ ਕੱਲ੍ਹ ਤੁਹਾਨੂੰ ਪਤਾ ਕੈਂਸਰ ਵਰਗੀਆਂ ਬਿਮਾਰੀਆਂ ਤੇ ਪਲੱਸ ਨਾਲ ਕਿਡਨੀ ਵਾਲੀਆਂ ਬਿਮਾਰੀਆਂ, 10 ਬੈੱਡ ਨਾਲ ਲੱਗ ਰਹੇ ਆ ਡਾਇਲਸਿਸ ਵਾਸਤੇ। ਜੇ ਆਪਾਂ ਡਾਇਲਸਿਸ ਡੀਐਮਸੀ ਤੋਂ ਕਰਾਉਣ ਜਾਈਏ, 15,000 ਰੁਪਏ ਇੱਕ ਵਾਰੀ ਲੱਗਦਾ, ਹਫ਼ਤੇ ਤਿੰਨ ਵਾਰੀ ਹੁੰਦੀ ਹੈ, 15,000 ਰੁਪਈਆ ਸਿਰਫ 10 ਰੁਪਏ 'ਚ। ਇਹ ਤੁਹਾਡੀ ਆਮ ਆਦਮੀ ਪਾਰਟੀ ਸਰਕਾਰ ਹੈ, ਜੋ ਵਾਅਦੇ ਕੀਤੇ ਸੀ ਇੱਕ ਇੱਕ ਕਰਕੇ ਪੂਰਾ ਹੋ ਰਿਹਾ। ਇੱਥੇ ਬਸ ਨਹੀਂ, ਅੱਜ 40 ਅਗਸਤ, 25 ਦੀ ਅਗਸਤ ਆ ਜਾਣੀ ਹੈ। ਜਿੰਨੀਆਂ ਮਾਤਾਵਾਂ ਭੈਣਾਂ ਬੈਠੀਆਂ ਨੇ, ਅਸੀਂ 1000 ਰੁਪਏ ਅਨਾਉਂਸ ਕੀਤਾ ਸੀ, 1100 ਰੁਪਏ ਦੇਵਾਂਗੇ, 1100 ਰੁਪਈਆ। ਅਗਲਾ ਇਲੈਕਸ਼ਨ ਲੜਨ ਆਊਂਗਾ, ਤੁਹਾਨੂੰ ਸਾਰਿਆਂ ਨੂੰ 1000 1000 ਰੁਪਇਆ ਆਊਗਾ, ਕਿਉਂਕਿ ਸਰਕਾਰ ਤੁਸੀਂ ਬਣਾਈ ਸੀ, ਖਜ਼ਾਨਾ ਖਾਲੀ ਛੱਡ ਕੇ ਗਏ ਸੀ ਉਹ। ਸਾਨੂੰ ਪਤਾ ਕਿੰਨਾ ਖਜ਼ਾਨਾ ਇਕੱਠਾ ਕੀਤਾ ਸੀ। ਕਹਿੰਦੇ ਸੀ ਸਰਕਾਰ ਨਹੀਂ ਬਣਨੀ, ਸਰਕਾਰ ਬਣ ਗਈ। ਕਹਿੰਦੇ ਸਰਕਾਰ ਚੱਲਣੀ ਨਹੀਂ, 2.5 ਸਾਲ ਚਲਾਤੀ ਸਰਕਾਰ। ਕਹਿੰਦੇ ਸੀ ਫੰਡ ਨਹੀਂ ਇਕੱਠੇ ਹੋਣੇ, ਕਿੱਥੋਂ ਲਿਆਣਗੇ? 100 ਕਰੋੜ, 125 ਕਰੋੜ ਰੁਪਈਆ ਮੈਂ ਨੌਰਥ ਤੇ ਲਾਤਾ, 125 ਕਰੋੜ ਰੁਪਈਆ। ਹਾਲੇ 35 ਕਰੋੜ ਦਾ ਹੋਰ ਹੈ, ਹਾਲੇ 35 ਕਰੋੜ ਦਾ ਹੋਰ ਵੱਖਰਾ ਹੈ।
ਹਾਂ, ਕੋਈ ਗੱਲ ਨੀ, ਮੈਂ ਕਰ ਦਿੰਦਾ ਜੀ। ਉਹਦੇ 'ਚ ਆਪਾਂ ਸਾਰੇ ਸੂਝਵਾਨ ਆ। ਜੇ ਤਾਂ ਡਿਵੈਲਪਮੈਂਟ ਕਰਾਣੀ ਹੈ, ਫਿਰ ਕੁੜੀ ਨੂੰ ਵੋਟ ਪਾ ਦਿਓ। ਸਾਡੀ ਬੱਚੀ ਹੈ, ਇਹਦੀ ਮਿਹਨਤ ਹੀ ਮੈਂ ਕਰਨੀ ਹੈ। 2.5 ਸਾਲ ਮੇਰੇ ਕੋਲ ਹੈਗੇ ਨੇ, 5 ਸਾਲ ਦੀ ਰਾਖੀ ਮੇਰੀ ਹੈ। ਜੇ ਮੇਰੇ ਤੇ ਇਤਬਾਰ ਹੈ, ਹੱਥ ਖੜਾ ਕਰੋ ਜਿੰਨੀ ਨੂੰ ਇਤਬਾਰ ਹੈ ਮੇਰੇ ਤੇ। ਕੰਮ ਹੋਏ ਨਾ ਸ਼ਹਿਰ 'ਚ ਕਿ ਨਹੀਂ? ਆ ਲੰਘਦੇ ਹੋ ਦਰਿਆ ਤੋਂ, ਸੜਕਾਂ ਦੇਖੀ ਕਿੱਦਾਂ ਬਣੀਆਂ, ਮਲਾਈ ਵਰਗੀਆਂ ਸੜਕਾਂ ਬਣਾਤੀਆਂ ਸਾਰੀਆਂ, ਕੋਈ ਕਸਰ ਨਹੀਂ ਛੱਡੀ ਕੰਮ ਦੀ। ਹਾਲੇ 2.5 ਸਾਲ ਪਏ ਆ ਮੇਰੀ ਸੇਵਾ ਦੇ, ਮੈਂ 2.5 ਸਾਲ ਹੋਰ ਸੇਵਾ ਕਰਨੀ ਹੈ, ਦੱਬ ਕੇ ਕਰੂੰਗਾ। ਇੰਨਾ ਵਾਅਦਾ ਕਰਦੇ ਹੋ ਕਿ ਤੁਹਾਡੀ ਇੱਕ ਇੱਕ ਵੋਟ ਜਿਹੜੀ ਹੈ ਉਹ ਝਾੜੂ ਦਾ ਬਟਨ ਦਬਾਓਗੇ? ਵਾਅਦਾ ਕਰਦੇ ਹੋ ਕਿ ਨਹੀਂ? ਕਰਿਓ ਹੱਥ ਖੜਾ ਜ਼ਰਾ ਜ਼ੋਰ ਨਾਲ ਜਰਾ। ਬੋਲੇ ਸੋ ਨਿਹਾਲ। ਮੇਰੀ ਇੰਨੀ ਹਾਜ਼ਰੀ ਕਬੂਲ ਕਰੋ। ਅੱਜ ਫੰਕਸ਼ਨ ਬਹੁਤ ਨੇ, 2-2 ਮਿੰਟ, 4-4 ਮਿੰਟ ਲਾਣੇ ਨੇ। ਬਹੁਤ ਬਹੁਤ ਧੰਨਵਾਦ।
ਜੁਆਇਨਿੰਗ ਹੈ, ਵੈਦ ਪਰਿਵਾਰ ਨੇ, ਬਹੁਤ ਵਧੀਆ ਪਰਿਵਾਰ ਹੈ। ਆਓ ਜੀ। ਸੰਦੀਪ ਵੈਦ ਜੀ, ਦੀਪਕ ਵੈਦ ਜੀ, ਬਹੁਤ ਵਧੀਆ ਪਰਿਵਾਰ ਹੈ ਇਸ ਇਲਾਕੇ ਦੇ ਵਿੱਚ, ਜਿਹੜੇ ਤੁਹਾਡੇ ਕੰਮਾਂ ਤੋਂ ਪ੍ਰਭਾਵਿਤ ਹੋ ਕੇ ਅੱਜ ਆਮ ਆਦਮੀ ਪਾਰਟੀ ਜੁਆਇਨਿੰਗ ਕਰਨ ਲੱਗੇ ਆ।
ਯਾਰ ਇੱਕ ਸੈਕਿੰਡ ਜੀ, ਮੈਨੂੰ ਕਰਨ ਦਿਓ ਯਾਰ, ਪਹਿਲਾਂ ਕੰਮ ਨਾ ਆਪਾਂ ਦਿਹਾੜੀ ਜੀ। ਇੱਕ ਸੈਕਿੰਡ, ਸੌਰੀ। ਬੁਲਾਓ, ਬੁਲਾਓ ਜੀ।
ਆਓ ਜੀ।
ਡਾਕਟਰ ਸਾਹਿਬ ਜੀ ਦਾ ਜੁਆਇਨ ਕੀਤਾ ਕਿ ਦੁਬਾਰਾ ਕਰਨਾ ਹੈ?
ਦੀਪਕ ਵੈਦ ਜੀ ਤੇ ਸੰਦੀਪ ਵੈਦ ਜੀ। ਬੱਗਾ ਜੀ, ਇਹ ਤੁਹਾਡੇ ਕੰਮ ਤੋਂ ਪ੍ਰਭਾਵਿਤ ਹੋ ਕੇ ਤੁਸੀਂ ਦੇਖੋ ਕਿ ਇਸ ਵਾਰਡ ਦੇ ਵਿੱਚ ਹੀ ਘੱਟ ਤੋਂ ਘੱਟ ਨਹੀਂ 10 ਤੋਂ 15 ਬੰਦੇ ਇੱਕ ਦੋ ਦਿਨਾਂ ਜੁਆਇਨਿੰਗ ਕਰ ਗਏ ਆ। ਇਹ ਬੜੀ ਸੋਚਣ ਵਾਲੀ ਤੇ ਵਿਚਾਰਨ ਵਾਲੀ ਕਿ ਸਾਰੇ ਇਲਾਕੇ ਵਾਸਤੇ ਗੱਲ ਹੈ ਕਿ ਸਾਰੇ ਛੱਡ ਕੇ ਬੱਗਾ ਜੀ ਦੇ ਕੀਤੇ ਕੰਮਾਂ ਤੋਂ ਪ੍ਰਭਾਵਿਤ ਹੋ ਕੇ ਕਿੱਦਾਂ ਆ ਰਹੇ ਆ। ਬੜੀ ਸੋਚਣ ਵਾਲੀ ਗੱਲ ਹੈ। ਮਿੰਟੂ ਸ਼ਰਮਾ ਜੀ ਕਿਸੇ ਨਾਮ ਦੇ ਮੁਹਤਾਜ ਨਹੀਂ, ਇਹ ਵੀ ਝਾੜੂ ਦਾ ਪੱਲਾ ਫੜਿਆ। ਸਰੀਨ ਸਾਹਿਬ, ਮੇਰਾ ਆਪ ਖੁਦ ਤੁਹਾਡਾ ਬੱਚਾ, ਸਾਰਿਆਂ ਨੇ ਬੀਜੇਪੀ ਛੱਡ ਕੇ ਝਾੜੂ ਦਾ ਪੱਲਾ ਫੜ ਰਹੇ, ਬੜੀ ਵੱਡੀ ਗੱਲ ਹੈ। ਤੇ ਤੁਸੀਂ ਵੀ ਇਸ ਗੱਲ ਨੂੰ ਸੋਚੋ ਤੇ ਵਿਚਾਰੋ। ਵੋਟ ਝਾੜੂ ਨੂੰ ਪਾਣੀ ਹੈ, ਮਦਨ ਲਾਲ ਬੱਗਾ ਜੀ ਦੇ ਕੰਮਾਂ ਨੂੰ ਪਾਣੀ ਹੈ।
ਚੌਧਰੀ ਮਦਨ ਲਾਲ ਬੱਗਾ ਜੀ ਚੌਧਰੀ ਮਦਨ ਲਾਲ ਬੱਗਾ ਜੀ ਆਮ ਆਦਮੀ ਪਾਰਟੀ ਆਮ ਆਦਮੀ ਪਾਰਟੀ ਜਿੰਦਾਬਾਦ।
ਜਿੰਦਾਬਾਦ। ਜਿੰਦਾਬਾਦ। ਜਿੰਦਾਬਾਦ।
ਤਜਿੰਦਰ ਕੌਰ ਰਾਜਾ ਜਿੰਦਾਬਾਦ। ਆਮ ਆਦਮੀ ਪਾਰਟੀ ਜਿੰਦਾਬਾਦ। ਪ੍ਰਿੰਸ ਬੱਬਰ ਜੀ ਜਿੰਦਾਬਾਦ।
ਮੈਨੂੰ ਮਾਫੀ ਦਿਓ ਜੀ, ਮੈਂ
ਮੇਰੀ ਬੇਨਤੀ ਹੈ, ਕੋਈ ਭੈਣ ਭਰਾ ਉੱਠ ਕੇ ਨਾ ਜਾਵੇ, ਮੀਟਿੰਗ ਅੱਧੀ ਚਾਲੂ ਹੋਊਗੀ। 1 ਮਿੰਟ ਵਾਸਤੇ, ਸਿਰਫ 5 ਮਿੰਟ ਤੁਹਾਡਾ ਟਾਈਮ ਲੈਣਾ ਹੈ। 5 ਮਿੰਟ ਵਾਸਤੇ ਜਿਹੜੇ ਇਲਾਕੇ ਦੇ ਕੈਂਡੀਡੇਟ ਹੈ ਤਜਿੰਦਰ ਕੌਰ ਰਾਜਾ ਜੀ, ਉਹ ਆਪਣੇ ਜਿਹੜੇ ਵਿਚਾਰ ਉਹ ਤੁਹਾਡੇ ਨਾਲ ਕਰਨੇ ਆ ਜੀ। ਤਜਿੰਦਰ ਕੌਰ ਰਾਜਾ।
ਮੈਂ ਤਜਿੰਦਰ ਕੌਰ ਰਾਜਾ ਵੱਲੋਂ ਆਪ ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਸਾਡੀ ਅੱਜ ਦੀ ਇਸ ਮਿਲਣੀ ਦਾ ਮੇਨ ਮਕਸਦ ਹੈ ਇਹ ਲੋਕਤੰਤਰ ਦਾ ਜੋ ਸਭ ਤੋਂ ਵੱਡਾ ਉਤਸਵ ਹੈ ਮਤਦਾਨ, ਜੋ 21 ਦਸੰਬਰ ਨੂੰ ਹੈ। ਸਭ ਤੋਂ ਪਹਿਲਾਂ ਤਾਂ ਮੈਂ ਇਸ ਮਤਦਾਨ ਦੇ ਬਾਰੇ ਕੁਝ ਗੱਲ ਕਰਨਾ ਚਾਹਾਂਗੀ। ਦੇਖੋ, ਇਹ ਜੋ ਇਲੈਕਸ਼ਨਸ ਨੇ, ਇਹ ਤੁਹਾਡੇ ਉਹ ਇਲੈਕਸ਼ਨਸ ਨੇ ਜਿਹਨੂੰ ਤੁਸੀਂ ਉਹ ਨੁਮਾਇੰਦਗਾ ਚੁਣਨਾ ਹੈ ਜੋ ਤੁਹਾਡੀ ਮੁੱਢਲੀ ਸਹੂਲਤਾਂ, ਜਿਵੇਂ ਕਿ ਤੁਹਾਡੀਆਂ ਸੜਕਾਂ, ਤੁਹਾਡੇ ਸੀਵਰੇਜ ਸਿਸਟਮ, ਤੁਹਾਡੀ ਵਾਟਰ ਸਪਲਾਈ, ਸਟਰੀਟ ਲਾਈਟ, ਇਹ ਸਭ ਦੀ ਦੇਖ ਰੇਖ ਕਰ ਸਕੇ। ਸੋ ਤੁਹਾਨੂੰ ਸਾਡੇ ਸੰਵਿਧਾਨ ਨੇ ਇੱਕ ਹੱਕ ਦਿੱਤਾ ਹੈ, ਰਾਈਟ ਟੂ ਵੋਟ। ਇਹ ਉਹ ਹੱਕ ਹੈ ਜਿਹਦੇ ਰਾਹੀਂ ਤੁਸੀਂ ਉਸ ਨੁਮਾਇੰਦਗੀ ਨੂੰ ਚੁਣਨਾ ਹੈ। ਸੋ ਉਸ ਨੁਮਾਇੰਦਗੀ ਨੂੰ ਚੁਣੋ ਜਿਹਨੂੰ ਤੁਸੀਂ ਬਹੁਤ ਆਸਾਨੀ ਨਾਲ ਮਿਲ ਸਕਦੇ ਹੋ, ਤੁਸੀਂ ਉਹਨਾਂ ਆਪਣੇ ਵਿਚਾਰ ਸਾਂਝੇ ਕਰ ਸਕਦੇ ਹੋ, ਜੋ ਤੁਹਾਡੇ ਵਿੱਚ ਵਿਚਰਦਾ ਹੋਵੇ। ਅਗਰ ਤੁਸੀਂ ਉਸ ਨੁਮਾਇੰਦਗੀ ਨੂੰ ਚੁਣ ਲਿਆ ਜੋ ਤੁਹਾਡੇ ਵਿੱਚ ਕਦੀ ਆਂਦਾ ਹੀ ਨਹੀਂ, ਵਿਚਰਦਾ ਹੀ ਨਹੀਂ, ਤੁਸੀਂ ਉਹਨੂੰ ਅਪਰੋਚ ਨਹੀਂ ਕਰ ਸਕਦੇ, ਤੇ ਤੁਹਾਡੀ ਫਿਰ ਇਸ ਵੋਟ ਰਾਈਟ
देश दुनिया की हर खबर सबसे पहले देखने के लिए फॉलो करें Sarvjan News YouTube, Facebook, Instagram और व्हाट्सएप चैनल पर।